Satnam Waheguru Sahib JIO. Phalgun Anand Upaarjana, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਹੀਆਂ ਮੰਗਲ ਗਾਵਈ, ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀ ਅਨ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨਾ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਦਰਗਾਹ ਸੱਚ ਖਰੇ। ਸਰਬ ਸੁਖਾਂ ਨਿਧ ਚਰਨ ਹਰ, ਭੌਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹੀ ਜਰੇ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਪਰੇ। ਪਾਰ ਬ੍ਰਹਮ ਪ੍ਰਭ ਸੇਵੰਦੇ, ਮਨ ਅੰਦਰ ਏਕ ਧਰੇ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੀ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਆਪਾਂ ਹਰ ਮਹੀਨੇ ਹਰ ਸੰਗਰਾਂਦ ਤੇ ਜੋ ਮਹੀਨੇ ਦਾ ਉਪਦੇਸ਼ ਹੈ ਉਹ ਸਰਵਣ ਕਰਦੇ ਹਾਂ, ਜੋ ਕਿ ਬਾਰਾਂ ਮਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਇੱਕ ਸੌ ਤੇਤੀ ਅੰਗ ਤੇ ਸੁਭਾਇਮਾਨ ਹੈ। ਉਸ ਵਿੱਚੋਂ ਆਪਾਂ ਇਹ ਸ਼ਬਦ ਸਰਵਣ ਕਰਕੇ ਉਸ ਦੀ ਵਿਚਾਰ ਕਰਨ ਦਾ ਯਤਨ ਕਰਦੇ ਹਾਂ। ਇਸੇ ਤਰ੍ਹਾਂ ਅੱਜ ਵੀ ਆਪਾਂ, ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਫੱਗਣ ਦਾ ਮਹੀਨਾ ਹੈ, ਸੋ ਹੁਣੇ ਆਪਾਂ ਦੋ ਸ਼ਬਦ ਸਰਵਣ ਕੀਤੇ ਹਨ। ਇੱਕ ਤਾਂ ਫੱਗਣ ਦੇ ਮਹੀਨੇ ਦਾ, ਜਿਸ ਨੂੰ ਗੁਰਬਾਣੀ ਵਿੱਚ ਫਲਗੁਣ ਆਖਿਆ ਗਿਆ ਹੈ, ਉਸ ਸ਼ਬਦ ਨੂੰ ਸਰਵਣ ਕੀਤਾ। ਉਸ ਤੋਂ ਉਪਰੰਤ ਜੋ ਅਖੀਰਲਾ ਸ਼ਬਦ ਬਾਰਾਂ ਮਾਹ ਦਾ ਹੈ, ਕਿਉਂਕਿ ਜੋ ਗੁਰਬਾਣੀ ਪੜ੍ਹਦੇ ਹਨ ਜਿਨ੍ਹਾਂ ਨੂੰ ਇਹ ਸਮਝ ਹੈ ਕਿ ਬਾਰਾਂ ਮਾਹ ਵਿੱਚ ਚੌਦਾਂ ਸ਼ਬਦ ਹਨ। ਪਹਿਲਾ ਸ਼ਬਦ ਪਹਿਲੇ ਮਹੀਨੇ ਦੀ ਆਰੰਭਤਾ ਤੇ ਆਰੰਭ ਹੁੰਦਾ ਹੈ ਤੇ ਅਖੀਰਲਾ ਸ਼ਬਦ ਜੋ ਕਿ ਫੱਗਣ ਦੇ ਮਹੀਨੇ ਦੇ ਸ਼ਬਦ ਤੋਂ ਬਾਅਦ ਆਉਂਦਾ ਹੈ। ਸੋ ਆਪਾਂ ਇਹਨਾਂ ਦੋਹਾਂ ਸ਼ਬਦਾਂ ਦੀ ਵਿਚਾਰ ਕਰਨ ਦਾ ਯਤਨ ਕਰਾਂਗੇ। ਆਓ ਜੀ ਸੰਗਤ ਜੀ, ਪ੍ਰਵਾਨਗੀ ਦਿਓ, ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Phalgun Anand Upaarjana, ਹਰ ਸੱਜਣ ਪ੍ਰਗਟੇ ਆਏ। ਫਲਗੁਣ ਮਹੀਨੇ ਦਾ ਨਾਮ ਵੀ ਹੈ ਤੇ ਜੇਕਰ ਆਪਾਂ ਇਸ ਨੂੰ ਸੰਧੀ ਵਿਛੇਦ ਕਰੀਏ ਤਾਂ ਗੁਣਾਂ ਦਾ ਫਲ, ਫਲ ਗੁਣ ਭਾਵ ਕਿ ਗੁਣਾਂ ਦਾ ਫਲ, ਜੋ ਕਿ ਜਿਵੇਂ ਆਪਾਂ ਪਰਮਾਤਮਾ ਦਾ ਨਾਮ ਜਪ ਕੇ ਜਾਂ ਚੰਗੇ ਕਰਮ ਕਰਕੇ ਜੋ ਸਾਨੂੰ ਫਲ ਮਿਲਦਾ ਹੈ, ਉਸੇ ਅਨੁਸਾਰ ਹੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ ਕਿ ਜੇਕਰ ਕਿਸੇ ਜੀਵ ਦੇ ਅੰਦਰ ਆਨੰਦ ਉਪਜ ਰਿਹਾ ਹੈ ਤਾਂ ਉਸ ਆਨੰਦ ਪਿੱਛੇ ਜੋ ਕਾਰਨ ਹੈ ਉਹ ਹੈ ਹਰੀ ਸੱਜਣ ਦਾ ਸਾਡੇ ਹਿਰਦੇ ਦੇ ਅੰਦਰ ਪ੍ਰਗਟਾਵਾ। ਭਾਵ ਸਾਡੇ ਹਿਰਦੇ ਦੇ ਅੰਦਰ ਜਦੋਂ ਹਰੀ ਸੱਜਣ ਆਣ ਢੁਕਦਾ ਹੈ, ਸਾਡੇ ਅੰਦਰ ਵਸਦਾ ਹੈ, ਤਾਂ ਫਿਰ ਸਾਨੂੰ ਹਰ ਪਾਸੇ ਹੀ ਆਨੰਦ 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 ਹੀ ਮਿਲਦਾ ਹੈ। ਜਿਵੇਂ ਕਿ ਗੁਰਬਾਣੀ ਦਾ ਫਰਮਾਨ ਹੈ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜੋ ਅਸਲ ਆਨੰਦ ਹੈ ਉਹ ਗੁਰੂ ਦੀ ਕਿਰਪਾ ਨਾਲ ਹੀ ਪ੍ਰਾਪਤ ਹੁੰਦਾ ਹੈ ਤੇ ਜਿਨ੍ਹਾਂ ਦੇ ਅੰਦਰ ਗੁਰੂ ਦੀ ਕਿਰਪਾ ਵਰਤਦੀ ਹੈ ਉਹਨਾਂ ਅੰਦਰ ਪਰਮਾਤਮਾ ਆਣ ਢੁਕਦਾ ਹੈ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਜਿਵੇਂ ਆਪਾਂ ਪਿਛਲੀ ਪੰਕਤੀ ਵਿੱਚ ਵੀ ਦੇਖਿਆ, ਸਰਵਣ ਕੀਤਾ, ਤੇ ਆਪਾਂ ਜੋ ਫਰਮਾਨ ਆਨੰਦ ਸਾਹਿਬ ਵਿੱਚੋਂ ਲਿਆ ਸੀ, ਆਨੰਦ ਆਨੰਦ ਵਾਲਾ, ਤਾਂ ਉਹਦੇ ਵਿੱਚ ਵੀ ਇਹੀ ਸਮਝਾਉਣਾ ਕੀਤਾ ਕਿ ਗੁਰੂ ਦੀ ਕਿਰਪਾ ਨਾਲ ਹੀ ਸਾਨੂੰ ਆਨੰਦ ਪ੍ਰਾਪਤ ਹੁੰਦਾ ਹੈ। ਤੇ ਇੱਥੇ ਵੀ ਮਹਾਰਾਜ ਇਹੀ ਸਮਝਾਉਣਾ ਕਰਦੇ ਹਨ, ਜੋ ਸੰਤ ਜਨ ਹਨ ਉਹੀ ਸਹਾਈ ਹੁੰਦੇ ਹਨ, ਉਹੀ ਪਰਮਾਤਮਾ ਦੇ ਨਾਲ ਸਾਡਾ ਮਿਲਾਪ ਕਰਵਾ ਦਿੰਦੇ ਹਨ। ਰਾਮ ਜੀ ਦੀ ਕਿਰਪਾ, ਭਾਵ ਕਿ ਜੋ ਪਰਮਾਤਮਾ ਦੀ ਕਿਰਪਾ ਹੈ, ਉਹ ਕਿਰਪਾ ਗੁਰੂ ਦੀ ਕਿਰਪਾ ਨਾਲ ਹੀ ਪ੍ਰਾਪਤ ਹੁੰਦੀ ਹੈ। ਭਾਵ ਜੇ ਗੁਰੂ ਤੁਠਦਾ ਹੈ, ਗੁਰੂ ਉਪਦੇਸ਼ ਕਰਦਾ ਹੈ, ਉਸ ਉਪਦੇਸ਼ ਨੂੰ ਜੇਕਰ ਆਪਾਂ ਮੰਨ ਲੈਂਦੇ ਹਾਂ ਤਾਂ ਸਾਡਾ ਮਿਲਾਪ ਪਰਮਾਤਮਾ ਨਾਲ ਹੁੰਦਾ ਹੈ। ਜਿਵੇਂ ਕਿ ਜੋ ਵਾਰਾਂ ਪੰਥ ਪ੍ਰਵਾਨਿਤ ਹਨ, ਉਹਨਾਂ ਵਿੱਚ ਵੀ ਆਪਾਂ ਸਰਵਣ ਕਰਦੇ ਹਾਂ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਕਿਉਂਕਿ ਇਸ ਮਹੀਨੇ ਹੋਲੀ ਦਾ ਤਿਉਹਾਰ ਵੀ ਆਉਂਦਾ ਹੈ। ਗੁਰਮਤਿ ਵਿੱਚ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਸਾਨੂੰ ਜੋ ਉਪਦੇਸ਼ ਦਿੱਤੇ ਗਏ ਹਨ, ਜਿਸ ਵਿੱਚ ਗੱਤਕਾ ਆਦਿਕ ਹੋਰ ਵੀ ਕਈ ਚੀਜ਼ਾਂ ਖੇਡੀਆਂ ਜਾਂਦੀਆਂ ਹਨ, ਖਿਲਾਈਆਂ ਜਾਂਦੀਆਂ ਹਨ, ਭਾਵ ਕਿ ਜੋ ਸ਼ਸਤਰ ਵਿੱਦਿਆ ਹੈ ਉਸ ਦਾ ਅਭਿਆਸ ਕੀਤਾ ਜਾਂਦਾ ਹੈ। ਪਰ ਇੱਥੇ ਜੇਕਰ ਰੰਗਾਂ ਦੀ ਗੱਲ ਵੀ ਕਰ ਲਈਏ, ਦੁਨੀਆ ਵਿੱਚ ਦੁਨਿਆਵੀ ਤੌਰ 'ਤੇ ਕਈ ਤਰ੍ਹਾਂ ਦੇ ਰੰਗ ਇੱਕ ਦੂਜੇ ਉੱਤੇ ਸੁੱਟੇ ਜਾਂਦੇ ਹਨ। ਵੈਸੇ ਤਾਂ ਇਹ ਤਿਉਹਾਰ ਹੋਲਿਕਾ ਦੇ, ਜੋ ਕਿ ਪ੍ਰਹਿਲਾਦ ਜੀ ਦਾ ਜ਼ਿਕਰ ਗੁਰਬਾਣੀ ਵਿੱਚ ਵੀ ਆਉਂਦਾ ਹੈ। ਭਗਤ ਪ੍ਰਹਿਲਾਦ ਜੀ ਜਦੋਂ ਤਪ ਕਰਦੇ ਸਨ ਤਾਂ ਉਹਨਾਂ ਦੇ ਪਿਤਾ ਵੱਲੋਂ ਉਹਨਾਂ ਨੂੰ ਤਸ਼ੱਦਦ ਦਿੱਤੇ ਜਾਂਦੇ ਸਨ, ਤਸੀਹੇ ਦਿੱਤੇ ਜਾਂਦੇ ਸਨ, ਉਹਨਾਂ ਨੂੰ ਮਾਰਨ ਦਾ ਯਤਨ ਕਈ ਵਾਰ ਉਹਨਾਂ ਨੇ ਕੀਤਾ। ਇੱਕ ਵਾਰ ਉਹਨਾਂ ਨੇ ਆਪਣੀ ਭੈਣ, ਜਿਸ ਨੂੰ ਜਿਸ ਭੈਣ ਨੂੰ ਇਹ ਵਰ ਸੀ ਕਿ ਉਸ ਨੂੰ ਅੱਗ ਸਾੜ ਨਹੀਂ ਸਕਦੀ, ਉਸ ਨੇ ਅੱਗ ਵਿੱਚ ਆਪਣੇ ਭਤੀਜੇ ਨੂੰ ਗੋਦ ਵਿੱਚ ਲੈ ਕੇ ਸਾੜਨ ਦਾ ਯਤਨ ਕੀਤਾ, ਪਰ ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ਼ ਮਾਰ ਬਚਾਇਆ। ਜਿਸ ਪਰਮਾਤਮਾ ਨੇ ਭਗਤਾਂ ਦੀ ਰੱਖਿਆ ਕੀਤੀ, ਜਿਸ ਨੇ ਪ੍ਰਹਿਲਾਦ ਵਰਗਿਆਂ ਨੂੰ ਵੀ ਬਾਅਦ ਵਿੱਚ ਮਾਰ ਮੁਕਾਇਆ, ਉਸ ਪਰਮਾਤਮਾ ਦੀ ਕਿਰਪਾ ਨਾਲ ਪ੍ਰਹਿਲਾਦ ਜੀ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਪਰ ਉਹ ਹੋਲਿਕਾ ਜੋ ਪ੍ਰਹਿਲਾਦ ਜੀ ਦੀ ਭੂਆ ਲੱਗਦੇ ਸਨ, ਉਹ ਫਿਰ ਅੱਗ ਵਿੱਚ ਸੜ ਕੇ ਸੁਆਹ ਹੋ ਜਾਂਦੇ ਹਨ ਤੇ ਜੋ ਭਗਤ ਪ੍ਰਹਿਲਾਦ ਜੀ ਹਨ ਉਹ ਬਚ ਜਾਂਦੇ ਹਨ। ਇਸ ਖੁਸ਼ੀ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਸੀ। ਪਰ ਅੱਜ ਕੱਲ੍ਹ ਕਿਸੇ ਭਗਤੀ ਨੂੰ ਨਾ ਮੰਨਦੇ ਹੋਏ, ਜਾਂ ਫਿਰ ਇੰਝ ਕਹੀਏ ਕਿ ਉਹਨਾਂ ਦੇ ਉਪਦੇਸ਼, ਉਹਨਾਂ ਦੇ ਮਾਰਗ ਉੱਤੇ ਨਾ ਚੱਲ ਕੇ ਹੋਰ ਆਪਾਂ ਰੰਗ ਆਦਿਕ ਇੱਕ ਦੂਜੇ ਉੱਤੇ ਸੁੱਟਦੇ ਹਾਂ। ਪਰ ਜੇਕਰ ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ, ਜੇਕਰ ਇੱਥੇ ਆਪਾਂ ਗੱਲ ਕਰੀਏ ਹੋਲੀ ਮਨਾਉਣ ਦੀ, ਤਾਂ ਸਾਡਾ ਫਰਜ਼ ਹੈ ਕਿ ਸੰਤ ਜਨਾਂ ਦੀ ਸੇਵਾ ਵਿੱਚ ਇਹ ਤਿਉਹਾਰ ਮਨਾਇਆ ਜਾਣਾ ਚਾਹੀਦਾ ਹੈ। ਕਿਉਂਕਿ ਇਸ ਤਿਉਹਾਰ ਨੂੰ ਜੇਕਰ ਆਪਾਂ ਸੰਤ ਜਨਾਂ ਦੀ ਸੇਵਾ ਵਿੱਚ, ਗੁਰੂ ਦੀ ਸੇਵਾ ਵਿੱਚ ਮਨਾਉਂਦੇ ਹਾਂ, ਗੁਰੂ ਉਪਦੇਸ਼ ਨੂੰ ਸਰਵਣ ਕਰਦੇ ਹਾਂ, ਤਾਂ ਐਸੇ ਰੰਗ ਦੀ ਪ੍ਰਾਪਤੀ ਸਾਨੂੰ ਹੁੰਦੀ ਹੈ। ਐਸਾ ਰੰਗ ਸਾਡੇ ਉੱਤੇ ਚੜ੍ਹ ਜਾਂਦਾ ਹੈ ਜਿਸ ਨੂੰ ਕੋਈ ਉਤਾਰ ਨਹੀਂ ਸਕਦਾ, ਨਾ ਉਹ ਕਦੇ ਉਤਰਦਾ ਹੈ, ਨਾ ਕਦੇ ਉਹ ਮੈਲਾ ਹੁੰਦਾ ਹੈ। ਜਿਵੇਂ ਕਿ ਪਰਮਾਤਮਾ ਸਰੂਪ ਜੋ ਕਿ ਆਪਾਂ ਗੁਰਬਾਣੀ ਵਿੱਚ ਵੀ ਪੜ੍ਹਦੇ ਹਾਂ, ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ। ਐਸਾ ਰੰਗ ਫਿਰ ਉਹਨਾਂ ਜੀਆਂ ਉੱਤੇ ਚੜ੍ਹ ਜਾਂਦਾ ਹੈ ਜੋ ਕਿ ਗੁਰੂ ਦੀ ਸੇਵਾ ਵਿੱਚ ਆਪਣੀ ਆਪਣਾ ਜੀਵਨ ਬਤੀਤ ਕਰਦੇ ਹਨ ਜਾਂ ਫਿਰ ਇਹ ਦਿਨ, ਇਹ ਤਿਉਹਾਰ ਮਨਾਉਂਦੇ ਹਨ। ਸੋ ਆਓ ਜੀ ਅਗਾਂਹ ਮਹਾਰਾਜ ਕੀ ਫਰਮਾਨ ਕਰਦੇ ਹਨ, ਉਹ ਸਰਵਣ ਕਰੀਏ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਫਿਰ ਸਾਡੀ ਹਿਰਦੇ ਰੂਪੀ ਸੇਜ ਵੀ ਸੁਹਾਵਣੀ ਹੋ ਜਾਂਦੀ ਹੈ, ਚੰਗੀ ਬਣ ਜਾਂਦੀ ਹੈ। ਕਦੋਂ? ਜਦੋਂ ਪਰਮਾਤਮਾ ਉਸ ਸੇਜ ਉੱਤੇ ਬਿਰਾਜਮਾਨ ਹੁੰਦਾ ਹੈ। ਸੇਜਾਂ ਆਪਾਂ ਦੁਨਿਆਵੀ ਤੌਰ 'ਤੇ ਦੇਖਦੇ ਹਾਂ ਕਿ ਕਿਸੇ ਰਾਜੇ ਮਹਾਰਾਜੇ ਕੋਲ ਵਧੀਆ ਸੇਜ ਹੁੰਦੀ ਹੈ, ਵਧੀਆ ਸਿੰਘਾਸਨ ਹੁੰਦਾ ਹੈ ਜਿਸ ਉੱਤੇ ਉਹ ਬਿਰਾਜਮਾਨ ਹੁੰਦਾ ਹੈ, ਜਾਂ ਐਸੀ ਸੇਜ ਹੁੰਦੀ ਹੈ ਜਿਸ ਉੱਤੇ ਉਹ ਆਰਾਮ ਵਿਸ਼ਰਾਮ ਕਰਦਾ ਹੈ। ਪਰ ਜੇਕਰ ਹਿਰਦੇ ਰੂਪੀ ਸੇਜ ਦੀ ਗੱਲ ਕਰੀਏ, ਉਸ ਦਾ ਸੁਹਾਵਣਾ, ਉਸ ਦਾ ਚੰਗਾ, ਉਸ ਦਾ ਵਡਮੁੱਲਾ ਹੋ ਜਾਣਾ ਪਰਮਾਤਮਾ ਦੇ ਆਣ ਕਰਕੇ ਹੈ। ਜਦੋਂ ਪਰਮਾਤਮਾ ਆਪ ਉਸ ਉੱਤੇ ਬਿਰਾਜਮਾਨ ਹੁੰਦਾ ਹੈ ਤਾਂ ਉਹ ਸੇਜ ਸੁਹਾਵਣੀ ਹੋ ਜਾਂਦੀ ਹੈ ਤੇ ਸਾਡੇ ਹਿਰਦੇ ਅੰਦਰੋਂ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ। ਇੱਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਇੱਥੇ ਜਿਸ ਵਰ ਦੀ, ਜਿਸ ਪਤੀ ਦੀ ਗੱਲ ਕੀਤੀ ਹੈ, ਉਹ ਪਰਮਾਤਮਾ ਹੈ, ਕਿਉਂਕਿ ਹੋਰ ਦੁਨਿਆਵੀ ਜਿਤਨੇ ਵੀ ਵਰ ਹਨ, ਜਿਤਨੇ ਵੀ ਪਤੀ ਜਾਂ ਹੋਰ ਨੇੜਲੇ ਰਿਸ਼ਤੇ ਜਾਂ ਵੱਡੇ ਰਿਸ਼ਤੇ ਹਨ, ਉਹਨਾਂ ਵਿੱਚੋਂ ਕੋਈ ਕਿਸੇ ਵੀ ਆਪਣੇ ਸਮੇਂ ਅਨੁਸਾਰ ਇਸ ਜਹਾਨ ਤੋਂ ਰੁਖਸਤ ਹੋ ਜਾਂਦਾ ਹੈ, ਪਰ ਉਹ ਪਰਮਾਤਮਾ ਜੋ ਸਦੀਵੀ ਤੌਰ 'ਤੇ ਇਸ ਜਹਾਨ 'ਤੇ ਰਹਿਣ ਵਾਲਾ ਹੈ, ਜਿਸ ਨੂੰ ਕੋਈ ਮਿਟਾ ਨਹੀਂ ਸਕਦਾ। ਸੋ ਐਸੇ ਵਰ ਦੀ ਪ੍ਰਾਪਤੀ ਹੁੰਦੀ ਹੈ ਤਾਂ ਫਿਰ ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਗੈ ਵਸ ਹੈ ਕਾਮ ਧੇਨਾ। ਫਿਰ ਉਹ ਇਹ ਅਵਸਥਾ ਆ ਜਾਂਦੀ ਹੈ ਕਿ ਸਾਨੂੰ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਂਦੀ, ਸਾਡੀਆਂ ਸਾਰੀਆਂ ਇੱਛਾਵਾਂ ਆਪਣੇ ਆਪ ਹੀ ਸੰਪੂਰਨ ਹੁੰਦੀਆਂ ਜਾਂਦੀਆਂ ਹਨ। ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ।
ਉਹ ਜੀਵ ਇਸਤਰੀਆਂ ਜੋ ਕਿ ਉਹਨਾਂ ਚੰਗੀ ਰੂਹਾਂ ਦੀ ਸੰਗਤ ਕਰਦੀਆਂ ਹਨ। ਫਿਰ ਇਹ ਸਖੀ ਸਹੇਲੀਆਂ, ਭਾਵ ਕਿ ਸਤਸੰਗੀ ਭੈਣਾਂ, ਸਤਸੰਗੀ ਸਹੇਲੀਆਂ ਜਦੋਂ ਪਰਮਾਤਮਾ ਦੇ ਮੰਗਲ ਗਾਉਂਦੀਆਂ ਹਨ, ਜੋ ਕਿ ਆਪਾਂ ਉੱਪਰ ਸਰਵਣ ਕੀਤਾ ਕਿ ਇਛ ਪੁੰਨੀ ਵਡਭਾਗਣੀ। ਫਿਰ ਇਹ ਅਵਸਥਾ ਤਾਂ ਹੀ ਬਣਦੀ ਹੈ ਜਦੋਂ ਆਪਾਂ ਸੰਗਤ ਕਰਕੇ ਉਸ ਪਰਮਾਤਮਾ ਦੇ ਮੰਗਲ ਗਾਉਂਦੇ ਹਾਂ, ਉਸ ਦੀ ਉਸਤਤ ਕਰਦੇ ਹਾਂ, ਉਸ ਦੇ ਗੁਣਗਾਨ ਗਾਉਂਦੇ ਹਾਂ, ਉਸੇ ਦੇ ਹੀ ਗੀਤ ਅਲਾਹੁੰਦੇ ਹਾਂ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਮੈਨੂੰ ਉਸ ਪਰਮਾਤਮਾ, ਉਸ ਹਰੀ ਤੋਂ ਬਗੈਰ ਹੋਰ ਕੋਈ ਨਹੀਂ ਦਿਸਦਾ ਜਿਸ ਦੇ ਲੜ ਲੱਗਿਆ ਜਾਵੇ, ਕਿਉਂਕਿ ਜਿਤਨੀਆਂ ਵੀ ਹੁਣ ਤੱਕ ਆਪਾਂ ਖੂਬੀਆਂ, ਹੁਣ ਤੱਕ ਜਿਤਨੀ ਵੀ ਆਪਾਂ ਉੱਪਰ ਗੱਲ ਕੀਤੀ ਹੈ, ਉਹ ਸਭ ਉਸ ਪਰਮਾਤਮਾ ਤੇ ਆਣ ਢੁਕਦੀ ਹੈ। ਉਸ ਦੇ ਵਰਗਾ ਹੋਰ ਦੂਜਾ ਕੋਈ ਨਹੀਂ। ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀ ਅਨ ਜਾਏ। ਫਿਰ ਅੱਗੇ ਮਹਾਰਾਜ ਦੱਸਦੇ ਹਨ ਕਿ ਉਹ ਪਰਮਾਤਮਾ ਸਾਡਾ ਹਲਤ ਤੇ ਪਲਤ ਸਵਾਰ ਦਿੰਦਾ ਹੈ, ਉਰਲਾ ਅਤੇ ਪਰਲਾ ਬੰਨਾ, ਜਾਂ ਫਿਰ ਇੰਜ ਕਹੀਏ ਕਿ ਜੋ ਜਨਮ ਮਰਨ ਦਾ ਗੇੜ ਹੈ ਉਹ ਮੁੱਕ ਜਾਂਦਾ ਹੈ। ਫਿਰ ਸਾਨੂੰ ਐਸੀ ਨਿਹਚਲ ਅਵਸਥਾ ਮਿਲਦੀ ਹੈ ਜਿਸ ਤੋਂ ਸਾਨੂੰ ਕੋਈ ਹਿਲਾ ਨਹੀਂ ਸਕਦਾ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੈ ਧਾਏ। ਉਹ ਪਰਮਾਤਮਾ ਸਾਨੂੰ ਇਸ ਸੰਸਾਰ ਸਾਗਰ ਤੋਂ ਬਚਾ ਲੈਂਦਾ ਹੈ, ਸਾਡੀ ਰੱਖਿਆ ਕਰਦਾ ਹੈ। ਫਿਰ ਸਾਨੂੰ ਮੁੜ ਮੁੜ ਕੇ ਜਨਮ ਨਹੀਂ ਲੈਣਾ ਪੈਂਦਾ। ਜੋ ਸਾਡਾ ਇਸ ਜਹਾਨ ਤੇ ਆਉਣ ਦਾ ਮਨੋਰਥ ਹੈ ਉਹ ਸੰਪੂਰਨ ਹੋ ਜਾਂਦਾ ਹੈ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਸਾਡੇ ਕੋਲ ਤਾਂ ਇੱਕੋ ਹੀ ਜਿਹਵਾ ਹੈ, ਪਰ ਉਸ ਪਰਮਾਤਮਾ ਦੇ ਗੁਣ ਅਨੇਕ ਹਨ। ਤੇ ਆਪਾਂ ਜੇਕਰ ਐਸੇ ਗੁਰੂ ਦੀ, ਐਸੇ ਪਰਮਾਤਮਾ ਦੀ ਚਰਨੀ ਪੈ ਜਾਂਦੇ ਹਾਂ ਤਾਂ ਇਸ ਸੰਸਾਰ ਤੋਂ ਤਰ ਜਾਂਦੇ ਹਾਂ, ਇਸ ਭਵਜਲ ਤੋਂ ਸਾਡਾ ਪਾਰ ਉਤਾਰਾ ਹੋ ਜਾਂਦਾ ਹੈ। ਫਲਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਸਾਨੂੰ ਐਸੇ ਪਰਮਾਤਮਾ ਨੂੰ ਰੋਜ਼ਾਨਾ ਹੀ ਧਿਆਉਣਾ ਚਾਹੀਦਾ ਹੈ ਜਿਸ ਨੂੰ ਤਿਲ ਜਿੰਨੀ ਵੀ ਤਮਾ ਨਹੀਂ। ਤਿਲ ਕਿਉਂਕਿ ਸਭ ਤੋਂ ਛੋਟਾ ਮੰਨਿਆ ਜਾਣ ਵਾਲਾ ਇੱਕ ਪਦਾਰਥ ਹੈ। ਸੋ ਜੇਕਰ ਉਸ ਪਰਮਾਤਮਾ ਨੂੰ ਆਪਾਂ ਧਿਆਉਂਦੇ ਹਾਂ ਜਿਸ ਪਰਮਾਤਮਾ ਨੂੰ ਤਿਲ ਜਿੰਨੀ ਵੀ ਸਾਡੇ ਤੋਂ ਤਮੰਨਾ ਨਹੀਂ ਹੈ, ਕਿਉਂਕਿ ਆਪਾਂ ਦੇਖਦੇ ਹੀ ਹਾਂ ਕਿ ਜੇਕਰ ਕੋਈ ਰਿਸ਼ਤਾ ਹੈ ਜਾਂ ਕੋਈ ਸਾਡਾ ਸੰਬੰਧੀ ਹੈ, ਉਸ ਨੂੰ ਸਾਡੇ ਤੋਂ ਕੋਈ ਨਾ ਕੋਈ ਇੱਛਾ ਹੁੰਦੀ ਹੈ ਕਿ ਸਾਨੂੰ ਉਸ ਬੰਦੇ ਤੋਂ ਇਹ ਲਾਭ ਹੋਵੇਗਾ। ਜਿਵੇਂ ਮਾਤਾ ਪਿਤਾ ਦਾ ਨੇੜਲਾ ਰਿਸ਼ਤਾ ਹੀ ਦੇਖ ਲਈਏ, ਬੇਸ਼ੱਕ ਸਾਨੂੰ ਬਹੁਤ ਪਿਆਰ ਕਰਦੇ ਹਨ, ਸਾਡੀ ਫਿਕਰ ਕਰਦੇ ਹਨ, ਪਰ ਫਿਰ ਵੀ ਉਹਨਾਂ ਅੰਦਰ ਵੀ ਇੱਕ ਆਸ ਹੁੰਦੀ ਹੈ ਕਿ ਇਹ ਵੱਡਾ ਹੋ ਕੇ ਸਾਡੀ ਸੇਵਾ ਕਰੇਗਾ, ਸਾਡੇ ਜੋ ਮਨ ਦੀਆਂ ਭਾਵਨਾਵਾਂ ਹਨ, ਮਨੋਂ ਦੇ ਮਨ ਦੀਆਂ ਕਾਮਨਾਵਾਂ ਹਨ, ਉਸ ਦੀ ਪੂਰਨਤਾ ਕਰੇਗਾ, ਸਾਨੂੰ ਸਾਡੀ ਸੇਵਾ ਕਰੇਗਾ, ਜਾਂ ਹੋਰ ਵੀ ਕਈ ਤਰ੍ਹਾਂ ਦੇ ਮਨੋਰਥ ਉਹਨਾਂ ਦੇ ਅੰਦਰ ਹੁੰਦੇ ਹਨ। ਪਰ ਉਹ ਪਰਮਾਤਮਾ ਜਿਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਮੰਨਾ ਨਹੀਂ, ਫਿਰ ਵੀ ਸਾਨੂੰ ਉਸ ਪਰਮਾਤਮਾ ਨੂੰ ਧਿਆਉਣਾ ਚਾਹੀਦਾ ਹੈ। ਇਹ ਸਾਡਾ ਫਰਜ਼ ਹੈ। ਹੁਣ ਤੱਕ ਆਪਾਂ ਜਿਤਨੀ ਵੀ ਵਿਚਾਰ ਸਰਵਣ ਕੀਤੀ ਹੈ, ਉਹ ਇਸ ਮਹੀਨੇ ਦੀ ਵਿਚਾਰ ਹੈ। ਸੋ ਹੁਣ ਜੋ ਆਪਾਂ ਸ਼ਬਦ ਸਰਵਣ ਕਰਾਂਗੇ, ਉਹ ਅਖੀਰਲਾ ਸ਼ਬਦ ਹੈ, ਜੋ ਸਾਨੂੰ ਸਮਝਾਉਣਾ ਕਰਦਾ ਹੈ ਕਿ ਜੇਕਰ ਆਪਾਂ ਉੱਪਰ ਦਿੱਤੇ ਸ਼ਬਦ, ਉੱਪਰ ਦਿੱਤੀ ਬਾਣੀ ਅਨੁਸਾਰ ਚੱਲਦੇ ਹਾਂ ਤਾਂ ਕੀ ਕੁਝ ਸਾਨੂੰ ਮਿਲਦਾ ਹੈ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਨ੍ਹਾਂ ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਮ ਨੂੰ ਧਿਆਇਆ ਹੈ, ਉਸ ਨੂੰ ਅਰਾਧਿਆ ਹੈ, ਤਾਂ ਉਹਨਾਂ ਦੇ ਕਾਰਜ ਸਵਰ ਜਾਂਦੇ ਹਨ, ਸੰਪੂਰਨ ਹੋ ਜਾਂਦੇ ਹਨ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਨੇ ਉਸ ਹਰੀ, ਉਸ ਸੱਚੇ ਗੁਰੂ ਨੂੰ, ਪੂਰੇ ਗੁਰੂ ਨੂੰ ਅਰਾਧਿਆ ਹੈ, ਤਾਂ ਫਿਰ ਉਹ ਪਰਮਾਤਮਾ ਦੀ ਦਰਗਾਹ ਵਿੱਚ ਸੱਚੇ ਤੇ ਖਰੇ ਉਤਰਦੇ ਹਨ, ਭਾਵ ਉੱਥੇ ਉਹਨਾਂ ਨੂੰ ਆਦਰ ਮਾਣ ਮਿਲਦਾ ਹੈ। ਸਰਬ ਸੁਖਾਂ ਨਿਧ ਚਰਨ ਹਰ ਭੌਜਲ ਬਿਖਮ ਤਰੇ। ਸਾਰੇ ਸੁੱਖ, ਸਾਰੇ ਖਜ਼ਾਨੇ ਉਸ ਪਰਮਾਤਮਾ ਦੇ ਚਰਨੀ ਲੱਗਣ ਕਰਕੇ ਮਿਲਦੇ ਹਨ। ਤਾਂ ਇਹ ਜੋ ਬਿਖਮ ਭੌਜਲ ਹੈ, ਭਾਵ ਕਿ ਜਿਸ ਤੋਂ ਪਾਰ ਉਤਾਰਾ ਹੋਣਾ ਬੜਾ ਔਖਾ ਹੈ, ਇਹ ਜੋ ਮਾਇਆ ਦਾ ਜੰਜਾਲ ਹੈ, ਇਸ ਵਿੱਚੋਂ ਨਿਕਲਣਾ ਬਹੁਤ ਹੀ ਔਖਾ ਹੈ। ਪਰ ਜਦੋਂ ਆਪਾਂ ਪਰਮਾਤਮਾ ਦੇ ਚਰਨੀ ਲੱਗ ਜਾਂਦੇ ਹਾਂ ਤਾਂ ਇਸ ਔਖੇ ਭੌਜਲ ਤੋਂ ਵੀ ਆਪਾਂ ਪਾਰ ਉਤਰ ਜਾਂਦੇ ਹਾਂ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹੀ ਜਰੇ। ਜਿਨ੍ਹਾਂ ਨੇ ਪਰਮਾਤਮਾ ਦੀ ਪ੍ਰੇਮਾ ਭਗਤੀ ਨੂੰ ਪ੍ਰਾਪਤ ਕਰ ਲਿਆ ਹੈ, ਜਿਨ੍ਹਾਂ ਨੂੰ ਪ੍ਰੇਮਾ ਭਗਤੀ ਮਿਲ ਗਈ ਹੈ, ਤਾਂ ਫਿਰ ਉਹ ਇਸ ਵਿਖਿਆ ਵਿੱਚ ਨਹੀਂ ਸੜਦੇ। ਵਿਖਿਆ ਭਾਵ ਕਿ ਜੋ ਮਾਇਆ ਦਾ ਜੋ ਰੂਪ ਹੈ, ਜੋ ਮਾਇਆ ਦਾ ਜੰਜਾਲ ਹੈ, ਇਸ ਵਿੱਚ ਉਹ ਨਹੀਂ ਫਸਦੇ, ਇਸ ਦੀ ਅੱਗ ਵਿੱਚ ਫਿਰ ਉਹ ਨਹੀਂ ਸੜਦੇ। ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਪਰੇ।
ਸਾਡੇ ਅੰਦਰੋਂ ਕੂੜ ਨਿਕਲ ਜਾਂਦਾ ਹੈ, ਝੂਠ ਨਿਕਲ ਜਾਂਦਾ ਹੈ, ਮਾੜੇ ਕਰਮ ਭਾਵ ਕਿ ਜਿਸ ਨੂੰ ਕੁਕਰਮ ਆਖਦੇ ਹਾਂ, ਉਹ ਸਾਡੇ ਤੋਂ ਦੂਰ ਹੋ ਜਾਂਦੇ ਹਨ। ਸਾਡੇ ਅੰਦਰ ਜੋ ਦੁਬਿਧਾ ਹੈ, ਜਿਸ ਵਿੱਚ ਫਸ ਕੇ ਬੰਦਾ ਸਮਝ ਨਹੀਂ ਸਕਦਾ ਕਿ ਕੀ ਆਪਾਂ ਚੰਗਾ ਕੀਤਾ, ਕੀ ਮਾੜਾ ਕਰ ਰਹੇ ਹਾਂ, ਸੋ ਇਹ ਸਾਡੇ ਅੰਦਰੋਂ ਨਿਕਲ ਜਾਂਦੀ ਹੈ। ਫਿਰ ਆਪਾਂ ਪਰਮਾਤਮਾ ਦੇ ਨਾਲ ਜੁੜ ਕੇ ਸੰਪੂਰਨ ਹੋ ਜਾਂਦੇ ਹਾਂ। ਏਕ ਜੋਤ ਏਕਾ ਮਿਲੀ ਕਿੰਬਾ ਹੋਏ ਮਹੋਏ, ਜਾਂ ਫਿਰ ਇੰਜ ਕਹੀਏ ਕਿ ਪਰਮਾਤਮਾ ਦੀ ਜੋਤ ਵਿੱਚ ਸਾਡਾ ਮੇਲ ਹੋ ਜਾਂਦਾ ਹੈ, ਆਪਾਂ ਜਿਉਂਦੇ ਜੀ ਉਸ ਵਿੱਚ ਸਮਾ ਜਾਂਦੇ ਹਾਂ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਤਰੇ। ਜਦੋਂ ਆਪਾਂ ਉਸ ਪਾਰ ਬ੍ਰਹਮ ਨੂੰ, ਉਸ ਪ੍ਰਭੂ ਨੂੰ ਸੇਵਦੇ ਹਾਂ, ਧਿਆਉਂਦੇ ਹਾਂ, ਤਾਂ ਫਿਰ ਉਹ ਸਾਡੇ ਮਨ ਅੰਦਰ ਵਸ ਜਾਂਦਾ ਹੈ, ਤਾਂ ਉਹ ਪਰਮਾਤਮਾ ਸਾਡੇ ਅੰਦਰ ਪੱਕਾ ਹੀ ਨਿਵਾਸ ਕਰ ਲੈਂਦਾ ਹੈ। ਫਿਰ ਆਪਾਂ ਕੋਈ ਵੀ ਮਾੜਾ ਕੰਮ ਨਹੀਂ ਕਰਦੇ, ਇਸ ਸੰਸਾਰ ਤੋਂ ਸਾਡਾ ਪਾਰ ਉਤਾਰਾ ਹੋ ਜਾਂਦਾ ਹੈ। ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਮਹਾਰਾਜ ਸਮਝਾਉਣਾ ਕਰਦੇ ਹਨ ਕਿ ਮਹੀਨਾ, ਥਿੱਤਾਂ, ਮੂਰਤ ਸਾਰੇ ਹੀ ਚੰਗੇ ਹੋ ਜਾਂਦੇ ਹਨ ਜਿਨ੍ਹਾਂ ਉੱਤੇ ਉਹ ਪਰਮਾਤਮਾ ਕਿਰਪਾ ਕਰਦਾ ਹੈ। ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਇਹ ਨਾਨਕ ਪਰਮਾਤਮਾ ਤੋਂ ਉਸ ਦੇ ਦਰਸ਼ਨਾਂ ਦੀ ਮੰਗ ਕਰਦਾ ਹੈ, ਉਸ ਦੇ ਦਰਸ਼ਨਾਂ ਦਾ ਦਾਨ ਮੰਗਦਾ ਹੈ। ਹੇ ਪਰਮਾਤਮਾ, ਮੇਰੇ ਉੱਤੇ ਕਿਰਪਾ ਕਰੋ। ਜਿਤਨੇ ਵੀ ਹੁਣ ਤੱਕ ਆਪਾਂ ਸ਼ਬਦ ਸਰਵਣ ਕੀਤੇ, ਉਸ ਦਾ ਨਿਚੋੜ ਵੈਸੇ ਤਾਂ ਹਰ ਇੱਕ ਸ਼ਬਦ ਆਪਣੇ ਆਪ ਵਿੱਚ ਹੀ ਸੰਪੂਰਨ ਹੈ, ਪਰ ਜੇਕਰ ਇਸ ਅਖੀਰਲੇ ਸ਼ਬਦ ਨੂੰ ਸਰਵਣ ਕਰੀਏ ਤਾਂ ਮਹਾਰਾਜ ਸਮਝਾਉਣਾ ਕਰਦੇ ਹਨ ਕਿ ਕੋਈ ਵੀ ਦਿਨ ਮਾੜਾ ਜਾਂ ਚੰਗਾ ਨਹੀਂ ਹੁੰਦਾ। ਉਹ ਦਿਨ ਮਾੜਾ ਹੈ ਜਦੋਂ ਆਪਾਂ ਪਰਮਾਤਮਾ ਦੇ ਨਾਮ ਨੂੰ ਵਿਸਾਰ ਦਿੱਤਾ, ਤੇ ਉਹੀ ਦਿਨ ਚੰਗਾ ਹੈ ਜਦੋਂ ਆਪਾਂ ਉਸ ਪਰਮਾਤਮਾ ਨੂੰ ਧਿਆ ਲਿਆ। ਇੱਥੇ ਮਹਾਰਾਜ ਨੇ ਦੱਸਿਆ ਹੈ ਮਾਹ ਦਿਵਸ ਮੂਰਤ ਭਲੇ, ਜੇ ਉਹ ਮਹੀਨੇ ਜਾਂ ਥਿੱਤਾਂ ਹਨ ਜਾਂ ਮੂਰਤ ਹਨ, ਉਹ ਸੁਹਾਵਣੇ ਹੋ ਜਾਂਦੇ ਹਨ ਜਦੋਂ ਆਪਾਂ ਉਸ ਪਰਮਾਤਮਾ ਨੂੰ ਧਿਆਇਆ ਹੈ, ਜਦੋਂ ਆਪਾਂ ਉਸ ਨੂੰ ਯਾਦ ਕੀਤਾ ਹੈ, ਕਿਉਂਕਿ ਪਰਮਾਤਮਾ ਨੂੰ ਯਾਦ ਕਰਨ ਕਰਕੇ ਕੋਈ ਮਾੜੇ ਕਰਮ ਨਹੀਂ ਕਰਦਾ, ਤੇ ਜਦੋਂ ਮਾੜੇ ਕਰਮ ਹੀ ਨਹੀਂ ਕਰਾਂਗੇ ਤਾਂ ਉਸ ਦਾ ਮਾੜਾ ਫਲ ਵੀ ਕਿੱਥੋਂ ਮਿਲਣਾ। ਸੋ ਜਿਤਨੀ ਵੀ ਹੁਣ ਤੱਕ ਆਪਾਂ ਵਿਚਾਰ ਕੀਤੀ ਹੈ, ਵਿਚਾਰ ਕਰਦਿਆਂ ਹੋਇਆਂ ਤੋਂ ਹੋਈਆਂ ਅਨੇਕ ਤਰ੍ਹਾਂ ਦੀਆਂ ਭੁੱਲਾਂ ਗੁਰੂ ਸਾਹਿਬ ਨਾ ਚਿਤਾਰਨ, ਸਾਨੂੰ ਹੋਰ ਸੁਮੱਤ ਬਖਸ਼ਿਸ਼ ਕਰਨ, ਤਾਂ ਜੋ ਆਪਾਂ ਇਸੇ ਤਰ੍ਹਾਂ ਉਸ ਪਰਮਾਤਮਾ ਦੇ ਗੁਣਗਾਨ ਗਾਉਂਦੇ ਰਹੀਏ, ਉਸ ਦੇ ਦੱਸੇ ਹੋਏ ਉਪਦੇਸ਼ ਨੂੰ ਮੰਨ ਕੇ ਉਸ ਪਰਮਾਤਮਾ ਦੇ ਵਿੱਚ ਵਿਲੀਨ ਹੋ ਜਾਈਏ। ਸੋ ਸਭ ਸੰਗਤਾਂ ਦੀਆਂ ਵੀ ਮਹਾਰਾਜ ਮਨੋਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨ, ਸਭ ਦੇ ਘਰਾਂ ਦੇ ਅੰਦਰ ਗੁਰਸਿੱਖੀ ਜੀਵਨ ਆਵੇ, ਤਾਂ ਜੋ ਆਪਾਂ ਗੁਰੂ ਸਾਹਿਬ ਨਾਲ ਜੁੜੇ ਰਹੀਏ, ਉਹਨਾਂ ਦੇ ਉਪਦੇਸ਼ ਨੂੰ ਮੰਨ ਕੇ ਇਸ ਸੰਸਾਰ ਭਾਵ ਭਵਜਲ ਤੋਂ ਪਾਰ ਉਤਰ ਜਾਈਏ। ਸੋ ਆਓ ਜੀ ਹੁਣ ਫਿਰ ਫਤਿਹ ਦੀ ਸਾਂਝ ਕਰੀਏ, ਬੁਲਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।